ਜਸਵਿੰਦਰ ਸਿੰਘ ਗੁਰੂ ਘਰ ਦੇ ਪ੍ਰਧਾਨ, ਉਹ ਵੀ ਆ ਜਾਣ। ਸੇਵਾ ਸਿੰਘ ਜੀ ਮੈਂਬਰ, ਕੁਲਦੀਪ ਸਿੰਘ ਮੈਂਬਰ, ਪ੍ਰਗਟ ਸਿੰਘ ਜੀ ਨੰਬਰਦਾਰ, ਗੁਰਜੰਟ ਸਿੰਘ ਜੀ ਨੰਬਰਦਾਰ, ਬਲਕਾਰ ਸਿੰਘ ਜੀ ਸਾਬਕਾ ਸਰਪੰਚ, ਧੰਨ ਸਿੰਘ ਜੀ ਗੁਰੂ ਘਰ ਦੇ ਖਜ਼ਾਨਚੀ, ਜਸਵਿੰਦਰ ਸਿੰਘ ਪ੍ਰਧਾਨ ਗੁਰੂ ਘਰ ਦੇ।
ਆਜੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਇਓ ਬਈ।
ਪ੍ਰਗਟ ਸਿੰਘ ਜੀ ਸਰਪੰਚ ਫੂਲਦ ਤੋਂ, ਬੇਨਤੀ ਹੈ ਸਰਪੰਚ ਸਾਹਿਬ ਨੂੰ, ਜੋ ਪਿੰਡ ਫੂਲਦ ਹੈ ਭਾਈ, ਉਹਨਾਂ ਦੇ ਸਰਪੰਚ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਰਬਜੀਤ ਸਿੰਘ ਜੀ ਸਾਬਕਾ ਸਰਪੰਚ, ਗੁਲਾਬ ਸਿੰਘ ਹਲਵਾਈ ਸਲੇਮਗੜ੍ਹ, ਉਹ ਵੀ ਆ ਜਾਣ। ਹਲਵਾਈ ਸਾਹਿਬ ਨੂੰ ਬੇਨਤੀ ਹੈ।
ਭੋਲਾ ਨਹੀਂ, ਭੋਲਾ ਬੋਲੀ ਕੀ ਮੈਂਬਰ,
ਗੁਲਾਬ ਸਿੰਘ ਜੀ ਹਲਵਾਈ ਸਾਹਿਬ ਸਲੇਮਗੜ੍ਹ, ਭੋਲਾ ਸਿੰਘ ਜੀ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ।
ਭੋਲਾ ਬੋਲੀ ਮੈਂਬਰ, ਸਰ ਵੀ ਆ ਜਾ।
ਸਰਬਜੀਤ ਸਰਬਜੀਤ ਸਿੰਘ ਜੀ ਸਰੋਪੇ ਪਾ ਕੇ ਸਨਮਾਨ ਕੀਤਾ ਜਾ ਰਿਹਾ ਹੈ।
ਹੋਰ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਮੌਜੂਦਾ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ।
ਬੁਲਾ
ਹੁਣ ਬੇਨਤੀ ਹੈ ਪਿੰਡ ਰਾਇਤਰਾਣੇ ਤੋਂ ਜੋ ਪੰਚਾਇਤ ਪਹੁੰਚੀ ਹੈ, ਸਾਡੇ ਸਤਿਕਾਰਯੋਗ ਗੁਰਜੀਤ ਸਿੰਘ ਜੀ ਸਰਪੰਚ ਰਾਇਤਰਾਣਾ, ਉਹਨਾਂ ਦੇ ਘਰੋਂ ਬੀਬਾ ਗੁਰਵਿੰਦਰ ਕੌਰ, ਉਹ ਆ ਜਾਣ, ਆ ਕੇ ਸਰਪਾਉ ਲੈਣ ਦੀ ਕਿਰਪਾਲਤਾ ਕਰੋ।
ਬਈ।
ਗੁਰਜੀਤ ਸਿੰਘ ਜੀ ਫੌਜੀ ਸਾਹਿਬ ਸਰਪੰਚ ਸਾਹਿਬ ਜੀ ਰਹਿਤ ਰਾਣਾ, ਉਹਨਾਂ ਦੇ ਘਰੋਂ ਬੀਬਾ ਗੁਰਵਿੰਦਰ ਕੌਰ ਨੇ। ਭਾਈ ਕਾਲਾ ਸਿੰਘ ਮੈਂਬਰ, ਜਗਦੀਸ਼ ਸ਼ਰਮਾ ਜੀ, ਸੁ- ਸੁਖਚੈਨ ਸਿੰਘ, ਜਗਜੀਤ ਸਿੰਘ ਠੇਕੇਦਾਰ ਮੈਂਬਰ ਪੰਚਾਇਤ, ਸਾਰੀ ਪੰਚਾਇਤ ਰਹਿਤ ਰਾਣਾ ਜੋ ਭੋਗ ਤੇ ਪਹੁੰਚੀ ਹੈ, ਪਰਿਵਾਰ ਵੱਲੋਂ ਧੰਨਵਾਦ ਕਰਦੇ ਹਾਂ। ਸੋ ਆ ਕੇ ਸਿਰਪਾਉ ਲੈਣ ਦੀ ਕਿਰਪਾਲਤਾ ਕਰੋ।
ਬੋਲੇ ਸੋ ਨਿਹਾਲ।
ਸ਼ਿੰਗਾਰਾ ਸਿੰਘ ਜੀ ਮੈਂਬਰ
ਬਾਪੂ ਨੂੰ ਬੁਲਾ।
ਤੇ ਮੱਘਰ ਸਿੰਘ ਜੀ ਨੰਬਰਦਾਰ, ਤਿੰਨੇ ਭਰਾ ਲਾਭ ਸਿੰਘ ਜੀ, ਗੁਰਜੰਟ ਸਿੰਘ ਜੀ ਠੇਕੇਦਾਰ, ਤਿੰਨੇ ਭਰਾ ਆ ਜਾਣ। ਮੱਘਰ ਸਿੰਘ ਜੀ ਠੇਕੇਦਾਰ ਆਪਣੇ ਨੰਬ- ਬੋਲੇ ਸੋ ਨਿਹਾਲ।
ਹਾਲ।
ਦੇ ਰਹੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰਜੰਟ ਸਿੰਘ ਜੀ ਠੇਕੇਦਾਰ ਜੀ ਆ ਜਾਓ ਜੀ।
ਉਰੀ ਖੜ ਜਾਓ ਬਾਪੂ ਤੁਸੀਂ।
ਬੋਲੇ ਸੋ ਨਿਹਾਲ। ਸ਼ਿੰਗਾਰਾ ਸਿੰਘ ਜੀ ਮੈਂਬਰ,
ਇੱਥੇ ਖੜ ਜਾਓ ਬਾਪੂ ਜੀ, ਇੱਥੇ ਖੜ ਜਾਓ। ਆ ਜਾਓ, ਆ ਬਾਪੂ ਜੀ, ਆ ਜਾਓ ਬਾਪੂ ਜੀ,
ਮੱਘਰ ਸਿੰਘ ਜੀ ਆਇਓ ਜੀ।
ਆ ਜਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੱਗੀ ਸਿੰਘ ਜੀ ਮੈਂਬਰ ਰਹਿਤ ਰਾਣਾ, ਸ਼ਿੰਗਿਆਲਾ ਸਿੰਘ ਜੀ, ਪਵਨ ਕੁਮਾਰ ਜੀ ਮੈਂਬਰ ਪੰਚਾਇਤ, ਰਾਮ ਸਿੰਘ ਜੀ ਰਹਿਤ ਰਾਣਾ, ਕਾਲਾ ਸਿੰਘ ਜੀ ਰਹਿਤ ਰਾਣਾ ਮੈਂਬਰ ਪੰਚਾਇਤ, ਭਾਈ ਬੁੱਧੂ ਸਿੰਘ, ਜਗਦੀਸ਼ ਸ਼ਰਮਾ ਜੀ, ਸੁਖਚੈਨ ਸਿੰਘ ਜੀ, ਜੱਗੀ ਸਿੰਘ ਠੇਕੇਦਾਰ, ਸਾਰੀ ਪੰਚਾਇਤ ਜੋ ਰਹਿਤ ਰਾਣਾ ਇੱਥੇ ਗੁਰਮੁਖ ਪਰਿਵਾਰ ਦੇ ਘਰ ਪਹੁੰਚੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰਹਿਤ ਰਾਣੇ ਪੰਚਾਇਤ ਦਾ। ਡਾਕਟਰ ਪ੍ਰਗਟ ਸਿੰਘ ਜੀ, ਡਾਕਟਰ ਬਲਜਿੰਦਰ ਸਿੰਘ ਜੀ ਹਰਿਆਊ ਵਾਲੇ, ਉਹ ਵੀ ਆ ਜਾਣਾ। ਗੁਰਮੁਖ ਸਿੰਘ ਜੀ ਚੀਮਾ, ਗੁਰੂ ਘਰ ਦੇ ਪ੍ਰਧਾਨ ਰਹਿਤ ਰਾਣਾ, ਪ੍ਰਗਟ ਸਿੰਘ ਜੀ ਗੁਰੂ ਘਰ ਦੇ ਪ੍ਰਧਾਨ, ਦੋਵੇਂ ਪ੍ਰਗਟ ਆ ਜਾਣ ਜੀ, ਬੇਨਤੀ ਹੈ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਗੁਰਪ੍ਰੀਤ ਸਿੰਘ ਜੀ ਠੇਕੇਦਾਰ ਰਹਿਤ ਰਾਣਾ, ਬਿੰਦਰ ਮੈਂਬਰ ਜੀ ਸਾਬਕਾ ਮੈਂਬਰ,
ਬੋਲੇ ਸੋ ਨਿਹਾਲ।
ਰਾਮਤੇਜ ਸਿੰਘ ਜੀ, ਮੱਖਣ ਸਿੰਘ ਡੇਰਾ ਪੰਚਾਇਤ ਰਹਿਤ ਰਾਣਾ,
ਬੋਲੇ ਸੋ ਨਿਹਾਲ।
ਭਾਈ ਦੀਪ ਸਿੰਘ ਜੀ ਸਮਾਜ ਸੇਵੀ ਜੋ ਆਮ ਆਦਮੀ ਦੇ ਮੁਖੀ ਹਨ, ਉਹ ਵੀ ਆ ਜਾਣ।
ਬੋਲੇ ਨਿਹਾਲ।
ਭਾਈ ਦੀਪ ਸਿੰਘ ਰਹਿਤ ਰਾਣਾ ਕਲੇਰ, ਆਦਮਾ ਆਮ ਆਦਮੀ ਪਾਰਟੀ ਦੇ ਆਗੂ ਭਾਈ ਦੀਪ ਸਿੰਘ, ਧਰਮਪਾਲ ਸਿੰਘ ਜੀ ਰਹਿਤ ਰਾਣਾ, ਭਾਈ ਧਰਮਪਾਲ ਸਿੰਘ ਜੀ ਸਮਾਜ ਸੇਵੀ।
ਬੋਲੇ ਬੋਲੇ ਸੋ ਨਿਹਾਲ।
ਜਿੰਨੀ ਵੀ ਸੰਗਤ ਆਈ ਹੈ ਰਹਿਤ ਰਾਣੇ ਤੋਂ
ਬੋਲੇ
ਆਇਓ। ਭਾਈ ਰਾਮਤੇਜ ਸਿੰਘ ਜੀ, ਬਿੰਦਰ ਸਿੰਘ ਸਾਬਕਾ ਮੈਂਬਰ,
ਹਾਂਜੀ।
ਮੱਖਣ ਸਿੰਘ ਜੀ ਡੇਰਾ ਪੰਚਾਇਤ ਰਹਿਤ ਰਾਣਾ, ਦੀਪ ਸਿੰਘ ਜੀ ਆਇਓ ਜੀ।
ਬੋਲੇ
ਭੋਲਾ ਸਿੰਘ ਜੀ ਰਹਿਤ ਰਾਣੇ ਤੋਂ, ਭਾਈ ਜੀਤਾ ਸਿੰਘ ਜੀ ਰਹਿਤ ਰਾਣਾ,
ਬੋਲੇ ਸੋ ਨਿਹਾਲ।
ਭਾਈ ਸੁਖਜਿੰਦਰ ਸਿੰਘ ਜੀ ਰਹਿਤ ਰਾਣਾ, ਡਾਕਟਰ ਹਰਦਮ ਸਿੰਘ ਰਹਿਤ ਰਾਣਾ।